ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੁਸੀਂ ਸਾਰੇ ਜਾਣਦੇ ਹੋ, ਇਹ ਪੋਹ ਦਾ ਮਹੀਨਾ ਚੱਲ ਰਿਹਾ ਏ। ਅੱਜ ਆਪਾਂ 6 ਪੋਹ ਦੇ ਇਤਿਹਾਸ ਦੀ ਗੱਲ ਕਰਾਂਗੇ, ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਿਆ ਗਿਆ ਸੀ। ਇਹ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਜੋ ਘੇਰਾ ਸੀ, ਇਹ ਲੰਮੇ ਸਮੇਂ ਦਾ ਸੀ, ਤਕਰੀਬਨ ਮਈ ਜੂਨ ਤੋਂ ਲੈ ਕੇ ਦਸੰਬਰ ਤੱਕ ਦਾ ਸੀ। ਮੁਗਲ ਫੌਜਾਂ ਅਤੇ ਪਹਾੜੀ ਰਾਜਿਆਂ ਵੱਲੋਂ ਇਹ ਘੇਰਾ ਪਾਇਆ ਗਿਆ ਸੀ। ਉਹਨਾਂ ਨੇ ਤਾਂ ਇਹ ਸੋਚ ਕੇ ਘੇਰਾ ਪਾਇਆ ਸੀ ਕਿ ਅਸੀਂ ਸਿੱਖਾਂ ਨੂੰ ਉੱਥੋਂ ਖਤਮ ਕਰਕੇ, ਜਿੱਤ ਪ੍ਰਾਪਤ ਕਰਕੇ ਚਲੇ ਜਾਵਾਂਗੇ, ਪਰ ਜੋ ਉੱਥੇ ਹੋਇਆ, ਉਹਨਾਂ ਨੇ ਸੋਚਿਆ ਵੀ ਨਹੀਂ ਸੀ। ਉਹਨਾਂ ਨੇ ਬਹੁਤ ਕੋਸ਼ਿਸ਼ਾਂ ਕੀਤੀਆਂ। ਉਹਨਾਂ ਦੇ ਜਿਹੜੇ ਸਿਪਾਹੀ ਸੀ, ਉਹ ਭੇਸ ਬਦਲ ਕੇ ਵੀ ਅਨੰਦਪੁਰ ਸਾਹਿਬ ਦੇ ਕਿਲ੍ਹੇ ਅੰਦਰ ਜਾਂਦੇ ਰਹੇ। ਜਦੋਂ ਉੱਥੇ ਲੰਗਰ ਵਰਤਦਾ ਸੀ ਤਾਂ ਉਹ ਨਾਲ ਜਾ ਕੇ ਛਕਦੇ ਵੀ ਰਹੇ ਨੇ। ਤੇ ਜਦੋਂ ਸਿੰਘ ਗੁਰੂ ਸਾਹਿਬ ਨੂੰ ਜਾ ਕੇ ਦੱਸਦੇ ਸੀ ਕਿ ਇਹ ਤਾਂ ਦਿਨ 'ਚ ਆਪਣੇ ਨਾਲ ਲੜਦੇ ਨੇ, ਆਪਣੇ ਦੁਸ਼ਮਣ ਨੇ, ਪਰ ਇੱਥੇ ਆ ਕੇ ਇਹ ਪ੍ਰਸਾਦਾ ਛਕਦੇ ਨੇ, ਤਾਂ ਗੁਰੂ ਸਾਹਿਬ ਜੀ ਨੇ ਕਿਹਾ, ਇਹ ਦੁਸ਼ਮਣ ਜੰਗ ਦੇ ਮੈਦਾਨ ਵਿੱਚ ਨੇ, ਇੱਥੇ ਨਹੀਂ। ਧੰਨ ਜਿਗਰਾ ਕਲਗੀਆਂ ਵਾਲੇ ਦਾ। ਧੰਨ ਗੁਰੂ ਗੋਬਿੰਦ ਸਿੰਘ ਜੀ, ਧੰਨ ਗੁਰੂ ਗੋਬਿੰਦ ਸਿੰਘ ਜੀ। ਇੰਨਾ ਵੱਡਾ ਜਿਗਰਾ ਉਹਨਾਂ ਦਾ।
ਉਧਰੋਂ ਮੁਗਲਾਂ ਦੀਆਂ ਬਹੁਤ ਸਾਰੀਆਂ ਸਾਜ਼ਿਸ਼ਾਂ ਜਦੋਂ ਕਾਮਯਾਬ ਨਹੀਂ ਹੋਈਆਂ, ਉਹਨਾਂ ਨੇ ਯੋਜਨਾ ਬਣਾਈ ਕਿ ਅਸੀਂ ਪੈਂਦੇ ਖਾਂ ਨੂੰ ਕਿਉਂ ਨਾ ਮੈਦਾਨ ਵਿੱਚ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਲੜਨ ਲਈ ਭੇਜੀਏ। ਪੈਂਦੇ ਖਾਂ ਸਿਰ ਤੋਂ ਪੈਰਾਂ ਤੱਕ ਲੋਹੇ ਨਾਲ ਮੜ੍ਹਿਆ ਹੀ ਰਹਿੰਦਾ ਸੀ। ਉਸ ਨੂੰ ਵੀ ਬਹੁਤ ਹੰਕਾਰ ਸੀ ਕਿ ਉਸ ਨੂੰ ਕੋਈ ਨਹੀਂ ਮਾਰ ਸਕਦਾ, ਉਸ ਦਾ ਕੋਈ ਕੁਝ ਵਿਗਾੜ ਹੀ ਨਹੀਂ ਸਕਦਾ। ਜਦੋਂ ਇਹ ਮੈਦਾਨ ਵਿੱਚ ਆਉਂਦਾ ਹੈ ਤਾਂ ਗੁਰੂ ਗੋਬਿੰਦ ਸਿੰਘ ਜੀ ਨੂੰ ਵੰਗਾਰ ਕੇ ਕਹਿੰਦਾ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੂੰ ਕਹਿੰਦਾ ਹੈ ਕਿ ਵਾਰ ਕਰੋ ਮੇਰੇ ਤੇ। ਗੁਰੂ ਗੋਬਿੰਦ ਸਿੰਘ ਜੀ ਕਹਿੰਦੇ ਨੇ ਕਿ ਖਾਲਸਾ ਕਦੇ ਵੀ ਪਹਿਲਾਂ ਵਾਰ ਨਹੀਂ ਕਰਦਾ, ਤੂੰ ਵੰਗਾਰਿਆ ਹੈ ਤਾਂ ਤੂੰ ਹੀ ਕਰੇਂਗਾ। ਤੇ ਜਦੋਂ ਉਹ ਤੀਰ ਮਾਰਦਾ ਹੈ ਆਪਣਾ, ਤਾਂ ਉਹ ਤੀਰ ਵਾਪਸ ਹੀ ਟੁੱਟ ਕੇ ਧਰਤੀ ਤੇ ਗਿਰ ਜਾਂਦਾ ਹੈ। ਫਿਰ ਗੁਰੂ ਗੋਬਿੰਦ ਸਿੰਘ ਜੀ ਪੈਂਦੇ ਖਾਂ ਨੂੰ ਕਹਿੰਦੇ ਨੇ ਕਿ ਰੱਬ ਨੂੰ ਯਾਦ ਕਰ ਲੈ ਪੈਂਦੇ ਖਾਂ। ਉਹ ਉਹਦਾ ਹੰਕਾਰ ਬੋਲਦਾ ਸੀ ਕਿ ਮੇਰਾ ਤੁਸੀਂ ਕੁਝ ਵਿਗਾੜ ਹੀ ਨਹੀਂ ਸਕਦੇ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਰੱਬ ਨੂੰ ਯਾਦ ਕੀਤਾ ਤੇ ਉਹਨਾਂ ਨੇ ਜਦੋਂ ਤੀਰ ਮਾਰਿਆ ਤਾਂ ਉਹ ਤੀਰ ਪੈਂਦੇ ਖਾਂ ਦੇ ਕੰਨ ਵਿੱਚ ਦੀ ਨਿਕਲ ਕੇ ਦੂਜੀ ਸਾਈਡ ਚਲਿਆ ਗਿਆ। ਉਸ ਦਾ ਹੰਕਾਰ ਤੇ ਉਸ ਦਾ ਸਰੀਰ ਧਰਤੀ ਤੇ ਡਿੱਗ ਗਿਆ। ਸਾਰੀ ਫੌਜ ਵਿੱਚ ਹਲਚਲ ਮੱਚ ਗਈ। ਇੱਦਾਂ ਹੀ ਮੁਗਲ ਰੋਜ਼ ਨਵੀਆਂ-ਨਵੀਆਂ ਸਾਜ਼ਿਸ਼ਾਂ ਘੜਦੇ ਰਹੇ।
ਮੁਗਲ ਫੌਜਾਂ ਨੂੰ ਇੱਦਾਂ ਸੀ ਕਿ ਉਹ ਇੱਥੋਂ ਜਲਦੀ ਹੀ ਕਿਲ੍ਹਾ ਖਾਲੀ ਕਰਵਾ ਕੇ ਚਲੇ ਜਾਣਗੇ, ਜਿਵੇਂ ਕਿ 84 ਦੇ ਵਿੱਚ ਹੋਇਆ ਸੀ। 84 ਵਿੱਚ ਵੀ ਉਹਨਾਂ ਨੇ ਇੱਦਾਂ ਹੀ ਸੋਚਿਆ ਸੀ ਕਿ ਉਹ ਸਿੱਖਾਂ ਨੂੰ ਮਾਰ ਮੁਕਾ ਦੇਣਗੇ, ਪਰ ਹੋਇਆ ਇਸ ਦੇ ਉਲਟ। ਉਹ ਸਿੱਖਾਂ ਨੂੰ ਜਿੰਨਾ ਕਮਜ਼ੋਰ ਸਮਝਦੇ ਸੀ, ਸਿੱਖ ਓਨੇ ਕਮਜ਼ੋਰ ਨਹੀਂ। ਉਹ ਬਾਹਰੋਂ ਭਾਵੇਂ ਖਾਣ ਪੀਣ ਦੀਆਂ ਵਸਤਾਂ 'ਚ ਵੀ ਕਮੀ ਆਉਂਦੀ ਰਹੀ, ਪਰ ਉਹ ਅੰਦਰੋਂ ਬਲਵਾਨ ਸੀ, ਅੰਦਰੋਂ ਤਾਕਤ ਵਾਲੇ ਯੋਧੇ ਸੀ। ਗੁਰੂ ਸਾਹਿਬ ਦੇ ਨਾਲ ਭਾਈ ਉਦੇ ਸਿੰਘ ਜੀ, ਭਾਈ ਬਚਿੱਤਰ ਸਿੰਘ ਜੀ, ਪੰਜ ਪਿਆਰੇ ਤੇ ਹੋਰ ਅਨੇਕਾਂ ਸਿੱਖ ਵੀ ਸਨ। ਮੁਗਲ ਫੌਜਾਂ ਸੋਚਦੀਆਂ ਸੀ ਕਿ ਕਿੰਨਾ ਸਮਾਂ ਹੋ ਗਿਆ, ਕਿਲ੍ਹੇ ਦੇ ਅੰਦਰ ਕਿੰਨੇ ਸਿੱਖ ਵੀ ਨੇ, ਪਸ਼ੂ ਜਾਨਵਰ ਉਹ ਕਿੱਦਾਂ ਗੁਜ਼ਾਰਾ ਕਰਦੇ ਨੇ। ਉਹ ਇਹੀ ਸੋਚ ਵਿੱਚ ਪਏ ਰਹੇ ਕਿ ਉਹ ਕਿੱਦਾਂ ਅੰਦਰ ਰਹਿ ਰਹੇ ਨੇ, ਉਹ ਕਿਉਂ ਨਹੀਂ ਬਾਹਰ ਆ ਰਹੇ, ਕਿਉਂ ਨਹੀਂ ਇਹ ਕਿਲ੍ਹਾ ਛੱਡ ਰਹੇ। ਉਹਨਾਂ ਨੇ ਬਹੁਤ ਸਲਾਹਾਂ ਬਣਾਈਆਂ, ਬਹੁਤ ਤਰਕੀਬਾਂ ਸੋਚੀਆਂ ਕਿ ਗੁਰੂ ਸਾਹਿਬ ਨੂੰ ਕਿਲ੍ਹੇ ਤੋਂ ਇੱਕ ਵਾਰ ਬਾਹਰ ਕੱਢਿਆ ਜਾਵੇ।
ਮੁਗਲਾਂ ਨੇ ਸਿੱਖਾਂ ਤੋਂ ਤੰਗ ਆ ਕੇ ਇੱਕ ਸ਼ਰਾਬੀ ਹਾਥੀ ਨੂੰ ਕਿਲ੍ਹੇ ਦੇ ਅੰਦਰ ਭੇਜਣ ਦੀ ਗੱਲ ਕੀਤੀ। ਉਹਨਾਂ ਨੇ ਜਦੋਂ ਉਹ ਸ਼ਰਾਬੀ ਹਾਥੀ ਨੂੰ ਕਿਲ੍ਹੇ ਵੱਲ ਭੇਜਿਆ ਤਾਂ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੂੰ ਪਤਾ ਲੱਗਿਆ ਤਾਂ ਉਹਨਾਂ ਨੇ ਦੁਨੀ ਚੰਦ ਨੂੰ ਉਸ ਨਾਲ ਮੁਕਾਬਲਾ ਕਰਨ ਲਈ ਕਿਹਾ ਤੇ ਉਹ ਡਰਦੇ ਮਾਰਾ ਉੱਥੋਂ ਚਲਿਆ ਗਿਆ। ਫਿਰ ਭਾਈ ਬਚਿੱਤਰ ਸਿੰਘ ਜੀ ਨੇ ਗੁਰੂ ਗੋਬਿੰਦ ਸਿੰਘ ਜੀ ਤੋਂ ਥਾਪੜਾ ਲਿਆ ਤੇ ਉਸ ਮਸਤ ਹਾਥੀ ਦਾ ਮੁਕਾਬਲਾ ਕੀਤਾ ਤੇ ਉਸ ਨੂੰ ਪਿੱਛੇ ਵੱਲ ਹੀ ਭਜਾ ਦਿੱਤਾ। ਇੱਦਾਂ ਹੀ ਜੋ ਉਹਨਾਂ ਨੇ ਮਸਤ ਹਾਥੀ ਸਿੱਖਾਂ ਤੇ ਹਮਲਾ ਕਰਨ ਲਈ ਭੇਜਿਆ ਸੀ, ਉਹ ਉਹਨਾਂ ਤੇ ਹੀ ਭਾਰੀ ਪੈ ਗਿਆ। ਉਹ ਮਸਤ ਹਾਥੀ ਜਦੋਂ ਪਿੱਛੇ ਵੱਲ ਨੂੰ ਗਿਆ, ਉਹਨਾਂ ਦੀਆਂ ਫੌਜਾਂ ਨੂੰ ਉਸਨੇ ਕੁਚਲ ਕੇ ਰੱਖ ਦਿੱਤਾ।
ਉਹਨਾਂ ਨੇ ਬਹੁਤ ਸਲਾਹਾਂ ਬਣਾਈਆਂ, ਬਹੁਤ ਤਰਕੀਬਾਂ ਸੋਚੀਆਂ ਕਿ ਗੁਰੂ ਸਾਹਿਬ ਨੂੰ ਕਿਲ੍ਹੇ ਤੋਂ ਇੱਕ ਵਾਰ ਬਾਹਰ ਕੱਢਿਆ ਜਾਵੇ। ਤਾਂ ਉਹਨਾਂ ਨੇ ਇੱਕ ਵਾਰ ਇਹ ਯੋਜਨਾ ਵੀ ਬਣਾਈ ਕਿ ਗੁਰੂ ਸਾਹਿਬ ਜੀ ਅੱਗੇ ਜਾ ਕੇ ਬੇਨਤੀ ਕਰਦੇ ਹਾਂ ਕਿ ਤੁਸੀਂ ਕਿਲ੍ਹਾ ਛੱਡ ਕੇ ਚਲੇ ਜਾਓ, ਤੇ ਉਹ ਅੱਗੋਂ ਉਹਨਾਂ ਦਾ ਉਹ ਕਹਿਣ ਜੋਗੇ ਹੋ ਜਾਣਗੇ ਕਿ ਉਹਨਾਂ ਨੇ ਕਿਲ੍ਹਾ ਖਾਲੀ ਕਰਵਾ ਦਿੱਤਾ। ਉਹ ਗੁਰੂ ਸਾਹਿਬ ਕੋਲ ਜਾਂਦੇ ਨੇ, ਉੱਥੇ ਜਾ ਕੇ ਆਪਣੇ ਈਮਾਨ ਦੀਆਂ, ਆਪਣੇ ਧਰਮ ਦੀਆਂ, ਗਊ ਮਾਤਾ ਦੀਆਂ ਝੂਠੀਆਂ ਕਸਮਾਂ ਖਾਂਦੇ ਨੇ ਕਿ ਤੁਸੀਂ ਕਿਲ੍ਹਾ ਛੱਡ ਕੇ ਚਲੇ ਜਾਓ, ਅਸੀਂ ਤੁਹਾਡਾ ਵਾਲ ਵੀ ਵਿੰਗਾ ਨਹੀਂ ਹੋਣ ਦੇਵਾਂਗੇ, ਤੁਹਾਨੂੰ ਸੁਰੱਖਿਅਤ ਇੱਥੋਂ ਬਾਹਰ ਲਿਜਾਇਆ ਜਾਊਗਾ। ਗੁਰੂ ਸਾਹਿਬ ਸਭ ਜਾਣਦੇ ਸੀ ਕਿ ਇਹ ਝੂਠੀਆਂ ਕਸਮਾਂ ਖਾ ਰਹੇ ਨੇ, ਪਰ ਗੁਰੂ ਸਾਹਿਬ ਜੀ ਸਿੱਖਾਂ ਨੂੰ ਇਹਨਾਂ ਦੀ ਕਰਤੂਤ ਦਿਖਾਉਣਾ ਚਾਹੁੰਦੇ ਸੀ।
ਗੁਰੂ ਸਾਹਿਬ ਤੇ ਉਹਨਾਂ ਦੇ ਸਿੱਖਾਂ ਨੇ ਫੈਸਲਾ ਕਰ ਲਿਆ ਕਿ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡ ਕੇ ਉਹ ਚਲੇ ਜਾਣਗੇ। ਗੁਰੂ ਸਾਹਿਬ ਨੇ ਕਿਹਾ, ਪਹਿਲਾਂ ਕਿਲ੍ਹੇ ਦੇ ਅੰਦਰੋਂ ਗੱਡਿਆਂ 'ਚ ਸਮਾਨ ਬਾਹਰ ਲਿਜਾਇਆ ਜਾਵੇਗਾ, ਫਿਰ ਜਥਿਆਂ ਦੇ ਵਿੱਚ ਸਿੰਘ ਬਾਹਰ ਲਈ ਰਵਾਨਾ ਹੋਣਗੇ। ਇੱਦਾਂ ਹੀ ਹੋਇਆ। ਜਦੋਂ ਸਾਰੇ ਸਿੱਖ ਜਥਿਆਂ ਦੇ ਵਿੱਚ ਬਾਹਰ ਆਏ, ਉਦੋਂ ਹੀ ਝੂਠੀਆਂ ਕਸਮਾਂ ਖਾਣ ਵਾਲਿਆਂ ਨੇ ਹਮਲਾ ਕਰ ਦਿੱਤਾ। ਉਹਨਾਂ ਨੇ ਪਿੱਠ ਤੇ ਵਾਰ ਕੀਤਾ, ਜੋ ਆਪਣੇ ਈਮਾਨ ਦੀਆਂ, ਧਰਮ ਦੀਆਂ ਕਸਮਾਂ ਖਾਂਦੇ ਸੀ। ਗੁਰੂ ਸਾਹਿਬ ਤਾਂ ਸਭ ਜਾਣਦੇ ਸੀ ਜੋ ਵੀ ਹੋਣਾ ਸੀ। ਠੰਡ ਵੀ ਪੂਰੇ ਜ਼ੋਰਾਂ ਤੇ ਸੀ, ਬਾਰਿਸ਼ਾਂ ਦਾ ਟਾਈਮ ਸੀ। ਸਰਸਾ ਨਦੀ ਨੂੰ ਪਾਰ ਕਰਨਾ ਕੋਈ ਸੌਖਾ ਕੰਮ ਨਹੀਂ ਸੀ। ਇਹ ਉਹ ਪੋਹ ਦਾ ਮਹੀਨਾ ਹੈ ਜਦੋਂ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਪਰਿਵਾਰ ਕੌਮ ਤੋਂ ਵਾਰ ਦਿੱਤਾ ਸੀ। ਵੈਸੇ ਤਾਂ ਆਪਾਂ ਨੂੰ ਇਸ ਮਹੀਨੇ ਵਿੱਚ ਕੋਈ ਵੀ ਖੁਸ਼ੀ ਦਾ ਪ੍ਰੋਗਰਾਮ, ਤਿਉਹਾਰ ਨਹੀਂ ਮਨਾਉਣਾ ਚਾਹੀਦਾ। ਆਪਾਂ ਅੱਜ ਜੋ ਵੀ ਆ, ਜੋ ਵੀ ਘਰ ਬੈਠੇ ਰਜਾਈਆਂ ਦਾ ਨਿੱਘ ਮਾਣ ਰਹੇ ਹਾਂ, ਇਹ ਸਾਰਾ ਕੁਝ ਉਹਨਾਂ ਕਰਕੇ ਹੀ ਹੈ। ਉਸ ਸਮੇਂ ਬਹੁਤ ਲੋਕ ਗੁਰੂ ਗੋਬਿੰਦ ਸਿੰਘ ਜੀ ਨਾਲ ਆ ਕੇ ਜੁੜ ਗਏ ਸਨ। ਇਹ ਗੱਲ ਮੁਗਲਾਂ ਨੂੰ ਬਰਦਾਸ਼ਤ ਨਹੀਂ ਹੁੰਦੀ ਸੀ। ਉਹਨਾਂ ਨੇ ਬਹੁਤ ਹੀ ਜ਼ੋਰ ਲਗਾਇਆ ਹੋਇਆ ਸੀ। ਉਹ ਚਾਹੁੰਦੇ ਸੀ, ਸਿੱਖਾਂ ਨੂੰ ਕਹਿੰਦੇ ਸੀ ਕਿ ਤੁਸੀਂ ਆਪਣਾ ਧਰਮ ਬਦਲ ਲਓ।
ਜਦੋਂ ਅਨੰਦਪੁਰ ਸਾਹਿਬ ਦੇ ਕਿਲ੍ਹੇ ਨੂੰ ਲੰਮਾ ਘੇਰਾ ਪਿਆ ਹੋਇਆ ਸੀ, ਉਸ ਸਮੇਂ ਉੱਥੇ ਭੁੱਖਮਰੀ ਵੀ ਫੈਲ ਗਈ ਸੀ। ਉਦੋਂ ਕੁਝ ਸਿੰਘਾਂ ਨੇ ਫੈਸਲਾ ਵੀ ਲੈ ਲਿਆ ਸੀ ਕਿ ਅਸੀਂ ਹੁਣ ਇੱਥੇ ਨਹੀਂ ਰਹਾਂਗੇ। ਉਹ ਗੁਰੂ ਸਾਹਿਬ ਕੋਲ ਬੇਨਤੀ ਕਰਦੇ ਨੇ ਕਿ ਅਸੀਂ ਇੱਥੋਂ ਜਾਣਾ ਚਾਹੁੰਦੇ ਹਾਂ, ਇੱਥੇ ਭੁੱਖਮਰੀ ਤੋਂ ਬਿਨਾਂ ਕੁਝ ਵੀ ਨਹੀਂ ਹੈ। ਤਾਂ ਗੁਰੂ ਸਾਹਿਬ ਜੀ ਉਹਨਾਂ ਕੋਲ ਇੱਕ ਬੇਦਾਵਾ ਭੇਜਦੇ ਨੇ ਤੇ ਕਹਿੰਦੇ ਨੇ, ਤੁਸੀਂ ਇਸ ਤੇ ਲਿਖ ਦਵੋ ਕਿ ਅੱਜ ਤੋਂ ਮੈਂ ਤੁਹਾਡਾ ਗੁਰੂ ਨਹੀਂ, ਤੁਸੀਂ ਮੇਰੇ ਸਿੱਖ ਨਹੀਂ। ਤਾਂ ਉਹ ਇਹ ਲਿਖ ਕੇ ਚਲੇ ਜਾਂਦੇ ਨੇ। ਤੇ ਗੁਰੂ ਸਾਹਿਬ ਫੇਰ ਕਹਿੰਦੇ ਨੇ, ਜੇ ਹੋਰ ਵੀ ਕੋਈ ਸਿੱਖ ਜਾਣਾ ਚਾਹੁੰਦਾ ਹੈ ਤਾਂ ਜਾ ਸਕਦਾ ਹੈ, ਪਰ ਉਹਨਾਂ ਦੇ ਵਿੱਚੋਂ 40 ਸਿੱਖ ਹੀ ਗਏ।
ਇਹ ਸੀ 6 ਪੋਹ ਦਾ ਇਤਿਹਾਸ। ਅਗਲੀ ਵੀਡੀਓ 'ਚ ਆਪਾਂ ਤੁਹਾਡੇ ਨਾਲ 7 ਪੋਹ ਦਾ ਇਤਿਹਾਸ ਸਾਂਝਾ ਕਰਾਂਗੇ। ਤੁਸੀਂ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ, ਜੋ ਅੱਗੇ ਇਤਿਹਾਸ ਬਾਰੇ ਪਤਾ ਲੱਗ ਸਕੇ। ਇੱਕ ਕੋਸ਼ਿਸ਼ ਇਹ ਵੀ ਕਰਿਆ ਕਰੋ, ਰੋਜ਼ ਜਪਜੀ ਸਾਹਿਬ ਦਾ ਪਾਠ ਜ਼ਰੂਰ ਕਰੋ ਉਹਨਾਂ ਸਿੰਘਾਂ ਦੇ ਨਾਮ 'ਤੇ। ਤੇ ਆਪਾਂ ਇੱਥੇ ਵੀਡੀਓ ਦੀ ਸਮਾਪਤੀ ਕਰਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਜੀ। ਪ੍ਰਣਾਮ ਸ਼ਹੀਦਾਂ ਨੂੰ, ਜਿਨ੍ਹਾਂ ਜਿੰਦੜੀ ਧਰਮ ਤੋਂ ਵਾਰੀ।